ਸਰਕਾਰ ਕਹਿੰਦੀ ਹੈ ਵੀ ਅੰਮ੍ਰਿਤਪਾਲ ਦੇ ਮਾਰ ਆਨੰਦ ਸਮਾਜ ਨੂੰ ਖਤਰਾ ਹੈ ਇਹ ਗੱਲ ਕਹਿੰਦੇ ਹਨ ਉਸੇ ਸਮਾਜ ਨੇ ਤਾਂ ਇਹਨਾਂ ਨੂੰ ਐਸਪੀ ਬਣਾਤਾ ਸਮਾਜ ਤਾਂ ਆਪਣੇ ਆਪ ਨੂੰ ਸੇਫ ਫੀਲ ਕਰਦਾ ਹੈ ਉਹਨਾਂ ਦੀ ਮੌਜੂਦਗੀ ਦੇ ਵਿੱਚ ਤੇ ਸਰਕਾਰ ਕੋਲ ਹੀ ਗਈਆਂ ਨਹੀਂ ਖਤਰਾ ਜੇ ਇਹਨਾਂ ਨੂੰ ਖਤਰਾ ਹੁੰਦਾ ਤਾਂ ਐਸਪੀ ਜਿਵੇਂ ਬਣ ਕੇ ਲੋਕ ਤਾਂ ਉਹਨਾਂ ਨੂੰ ਪਿਆਰ ਕਰਦੇ ਉਹਨਾਂ ਨੂੰ ਚਾਹੁੰਦੇ ਆ ਇਹ ਕਹਿੰਦੀ ਹੈ ਖਤਰਾ ਤੁਸੀਂ ਦੱਸੋ ਮੈਨੂੰ ਬਈ ਆਮ ਆਮ ਦੇ ਤਾਲ ਕੋਲੇ ਕੋਈ ਆਮਰਨੇਸ਼ਨ ਕੋਈ ਅਸੀ ਚੀਜ਼ ਬਰਾਮਤ ਹੋਈ ਜਦੋਂ ਅਮਰੀਕਾ ਆਣਿਆ ਤੇ ਇਹਨਾਂ ਨੂੰ ਕਿਹਾ ਅ ਇੰਡੀਆ ਵਾਲਿਆਂ ਨੇ ਕਿਹਾ ਤੇ ਉਹਦਾਂ ਨੇ ਜਦੋਂ ਸਪਾਰਸ ਕੀਤੀਆਂ ਮਤਪਾਲਿੰਦਾਂ ਨੇ ਫੋਟੋਆਂ ਭੇਜਦੀਆਂ ਆਲੇ ਦੁਆਲੇ ਬੰਦਾਂ ਆਲੇ ਖੜੇ ਸਾਰੇ ਉੱਥੋਂ ਸਾਡੇ ਵਕੀਲ ਨੇ ਕਿਹਾ ਬਈ ਇੰਡੀਆ ਅਮਰੀਕਨ ਬਈ ਸੀ ਨੂੰ ਜੀ ਦੋਸਤੋ ਉਹ ਇੰਡੀਆ ਨੂੰ ਕਹੋ ਕਿ ਜਿੰਨੇ ਦੇ ਕੋਲ ਇਲੀਗਲ ਜਿੰਨੇ ਦੇ ਉਤੇ ਇਲੀਗਲ ਵੈਪਨ ਦੇ ਪਰਚੇ ਹਨ ਨਾ ਕੇਸਿਸ ਰਜਿਸਟਰ ਹੋਏ ਆ ਸਾਰੇ ਨਹੀਂ ਆ ਕਾਪੀਆਂ ਭੇਜੋ ਕੇਸ ਇੱਕ ਵੀ ਦੀ ਕਿਉਂਕਿ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹ ਬੜੇ ਮਾਰ ਬਹੁਤ ਨਾਲ ਜਿੰਦਾਂ ਦੇ ਮਾਮਲੇ ਜਿੰਦਾ ਕੋਈ ਜਾਰੀ ਕੀਤਾ ਜਾ ਰਿਹਾ ਕੋਈ ਗੱਲ ਸੁਣੀ ਗਈ ਇਹ ਕਹਿੰਦੀ ਗੱਲ ਹੀ ਸੁਣੀ ਜਾ ਰਹੀ ਏਡੇ ਵੱਡੇ ਮਾਰਕੀਟ ਤੇ ਆਮ ਜਨਤਾ ਤੱਕ ਹੀ ਹਲਾਸੂ ਇਹਨੇ ਕਿ ਜਿਹੜੇ ਤੇ ਉਹਨਾਂ ਦੇ ਫੇਵਰ ਦੇ ਬੰਦੇ ਉਹ ਗੰਦਰੀ ਚਰਮ ਦੀਆਂ ਤੇ ਕੋਈ ਕਾਰਵਾਈ ਕੀ ਹੁੰਦੀ ਜੀ ਤੇ ਜਿਹੜੇ ਗੁੱਝੇ ਬਿਜਾਇਕ ਬੰਦੇ ਹਨ ਨੂੰ ਤੁਸੀਂ ਕੋਈ ਚੰਗਾ ਨਾ ਕੁਝ ਕਰ ਰਹੇ ਜੋ ਉਹਨਾਂ ਉਹਨਾਂ ਤੇ ਤੁਸੀਂ ਜਿਹੜੇ ਕਰਦੇ ਕਰ ਰਹੇ ਜੋ ਇਹ ਚੀਜ਼ਾਂ ਕੀਤੀਆਂ ਜਾਂਦੀਆਂ ਕਿ ਤੁਸੀਂ ਇਹ ਜਿੱਤੇ ਕਿਹਾ ਪਰਤਵਾਂ ਨੂੰ ਵੋਟਾਂ ਕਿਉਂ ਪਾਈਆਂ ਜੇ ਕੋਈ ਥੋੜਾ ਮਸਰੀ ਹੈ ਤੇ ਸਾਰੇ ਉਹ ਏਰੀਏ ਦੇ ਜਾਂ ਸਾਰੇ ਪੰਜਾਬ ਦੇ ਹੈ ਜਿਉਂ ਕੋ ਦਾ ਰੋਕਣ ਦਾ ਕੰਮ ਲੈ ਜਾਂਦਾ ਦੋ ਫੈਸਲੇ ਜੇ ਤੁਸੀਂ ਬਰਸਫਾਲ ਹੋ ਜਾਓ ਬੁਲਾਣੇ ਕੋ ਜਾਓ ਇਹੋ ਜਿਹੀ ਜਗ੍ਹਾ ਤੇ ਰੱਖਿਆ ਦੇ ਕਿ ਇਹ ਲੋਕਾਂ ਦੀ ਕੰਡੀਆਂ ਉਹਨਾਂ ਦਾ ਆਪਣੇ ਮੁੱਢੀ ਦਾ ਹਿਸਾਬ ਹੋਣਾ ਚਾਹੀਦਾ ਤੇ ਉਹਨਾਂ ਨੂੰ ਅਸੀਂ ਇਹ ਵੀ ਕਹਿੰਦੇ ਹਾਂ ਕਿ ਤੁਸੀਂ ਇਹ ਇੱਦਾਂ ਦੀ ਹਰਕਤਾਂ ਨਾ ਕਰੋ ਜਿਹੇ ਤਾਂ ਇਹ ਕਰੋ ਕਿ ਫਿਰ ਤੁਹਾਨੂੰ ਇਹ ਬਾਹਰ ਨਿਕਲ ਕੇ ਤੁਹਾਡਾ ਫਿਰ ਕੋਲ ਲੋਕਾਂ ਦਾ ਫਿਰ ਮੋਰ ਇਹ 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 ਇਹਦੇ ਚੋਂ ਅਸੀਂ ਸੋਚੀ ਕਮੇਟੀ ਚੇਸ ਕਰਕੇ ਅਸੀਂ ਸਾਰੇ ਜਣੇ ਸੰਤਾ ਨੂੰ ਵੀ ਕਹਿ ਰਹੇ ਹਾਂ ਕਿ ਤੁਸੀਂ ਵੱਧ ਵੱਧ ਭੱਜੋ ਇਹ ਸੰਸਥਾ ਇਹ ਜਿਹੜੀ ਸੰਸਥਾ ਸੰਸਥਾਵਾਤ ਬਹੁਤ ਬੜਾ ਮਹਾਨ ਰਾਜਕਾ ਤੇ ਇਹਨਾਂ ਦੀ ਜਿਹੜੀ ਆ ਵਿਸ਼ਵਾਸਯੋਗਤਾ ਬਹੁਤ ਨੀਵੇਂ ਪੱਧਰ ਤੇ ਚਲੇ ਗਈ ਕੋਈ ਵੀ ਵੀ ਵਿਸ਼ਵਾਸ ਕਰਨ ਵਾਲੇ ਤੇ ਆਗਿਆ ਇਸ ਕਰਕੇ ਆਪਾਂ ਸਾਰੇ ਜਣੇ ਦੁਬਾਰਾ ਇਹ ਚ ਆਪੋ ਆਪਣਾ ਹਿਸਾਬਾ ਅਗੇ ਦੇ ਕੇ ਇਸ ਸੰਸਥਾ ਦਾ ਜਿਹੜਾ ਵਕਾਰ ਹੈ ਜਿਹਦਾ ਜਿਹਨਾਂ ਮਕਸਦ ਵਾਸਤੇ ਇਸ ਸੰਸਥਾਾਂ ਮੋਦ ਚਾਜੇ ਸੀ ਉਹ ਉਹਦੇ ਵਾਸਤੇ ਅਸੀਂ ਦੁਬਾਰਾ ਆਏ ਤੋਂ ਉਹ ਉਹ ਬਹੁਤ ਮਕਾਮ ਤੇ ਜਨ ਬਿਤਾਤੇ ਦੂਸਰਾ ਜਿਹੜੇ ਸਾਡੇ ਸਾਹਮਣੇ ਜਿਹੜਾ ਕਿ ਘੱਟ ਗਿਣਤੀਆਂ ਦੇ ਉੱਪਰ ਜਿਹੜਾ ਸਰਕਾਰ ਵੱਲੋਂ ਇਹ ਜਿਹੜਾ ਅਤਿਆਚਾਰ ਹੋ ਰਿਹਾ ਉਹਨੂੰ ਰੋਕਣ ਵਾਸਤੇ ਵੀ ਆਪਾਂਾਰੇ ਜਣੇ ਲਾ ਕੇ ਤੇ ਸੰਥੇਕਾ ਕਤਰ ਸਭਾ ਕਰਾਈ ਇਹ ਮਕਸਦ ਹੈ ਕਿ ਅਸੀਂ ਉਹ ਉਹਦੇ ਜੁੜੀ ਸਾਰੇ ਜਣੇ ਸਾਰਿਆਂ ਦੀ رائے ਲੈ ਕੇ ਆਉਣ ਵਾਲੇ ਸਮੇਂ ਦੀ ਸੰਭੀਰ ਰਣਨੀਤੀ ਆਪਾਂ ਨੂੰ ਚਾਹੀਦੀ ਜਾਂ ਸਾਰੇ ਸੈਕਟਰ ਤੋਂ ਸਾਰੇ ਪੰਥਵਾਂ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ ਇਸ ਤਰ੍ਹਾਂ ਦੇ ਜਿਤੋਂ ਮੇਰੇ ਸਾਰੇ ਜਿਹੜੇ ਮਸਲੇ ਸਾਡੇ ਬਹੁਤ ਵੱਡੇ ਆ ਇਸ ਕਰਕੇ ਅਸੀਂ ਸਾਰਿਆਂ ਚਨਾ ਮਿਲ ਕੇ ਇਹ ਨੇਕੀ ਬਾਤ ਨੂੰ ਉਪਰੋਕ ਕੇ ਬਨਕਰ ਕਰਦੇ ਸਾਰੇ ਜਿਹੜੇ ਇਕੱਠੇ ਹੋ ਗਏ ਤਾਂ ਹੀ ਸਾਡੇ ਅਸੀਂ ਉਹਨਾਂ ਚ ਸਫਲਤਾ ਪ੍ਰਾਪਤ ਕਰ ਸਕਦੇ ਆ ਜਿਵੇਂ ਇਸ ਤਰ੍ਹਾਂ ਪਰੇ ਸਾਹਮਣੇ ਕਿ ਇੱਕ ਕਸ਼ਮੀਰ ਤੋਂ ਜਿੱਤੇ ਹੋਏ ਐਮਪੀ ਇਸ ਤਰ੍ਹਾਂ ਅਭਰਤਪਾਲ ਸਿੰਘ ਜੀ ਖਰੂਰ ਸਾਹਿਬ ਤੋਂ ਬਹੁਤ ਵੱਡੇ ਮਾਰਤੰਗ ਜਿੱਤੇ ਹੋਏ ਆ ਉਹਨਾਂ ਨੂੰ ਵੀ ਬਿਨਾ ਵਜਾ ਇਹ ਜੋ ਲੋਕਾਂ ਕਰبتدي ਲਹਿਾਈ ਦੇ ਨਾਲ ਲੋਕ ਨੂੰ ਲੋਕਾਂ ਨੂੰ ਹਨਉਣ ਦਾ ਪਾਠ ਪੜਾਉਣ ਵਾਲੇ ਖੋਦੀ ਕਰੂਗੀਆਂ ਤੇ 18 ਦਾ ਦਾਸਤਾ ਅਡਾਉਂਦੇ ਆ ਕਿ ਉਹਨਾਂ ਨੂੰ ਬਿਨਾਂ ਵਜਾ ਅੰਦਰ ਰੱਖਿਆ ਹੋਇਆ ਹੈ ਕਿਉਂਕਿ ਇਹਨੇ ਵਟੇ ਲੋਕਾਂ ਦੀ ਜਿਹੜੀ ਹਮਾਇਤ ਕੀਤੀ ਆ ਉਹਨਾਂ ਦੀ ਜਿਹੜੀ ਪੁਰਜਲ ਆਵਾਜ਼ ਆ ਕਿ ਉਹਨਾਂ ਨੂੰ ਛੇਤੀ ਛੇਤੀ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਸਾਥੀਆਂ ਤੇ ਬੰਦੀ ਛਡਾਣ ਦਾ ਤਰਕ ਕਰਿਆ ਕਰਨ ਵਾਸਤੇ ਜੋ ਹੈ ਇਹ ਦਾ ਪ੍ਰੋਗਰਾਮ ਹੈ ਉਹ ਉਹ ਸਾਡੇ ਅਸੀਂ ਰੁਕਾਉ ਦੇ ਬਾਰੇ ਬਾਤ ਇਸ ਪਿਆਰ ਕਰ ਰਹੇ ਆਂ ਵੀ ਉਹ ਕੰਕਰ ਕਰ ਚੁੱਕੀ ਹੈ ਉਹਦੇ پیسے ਲਏ ਜਾਣਗੇ। ਜੂਰੇ ਕਰਨ ਸੰਤੰਨ ਪਰਜੂਰ ਅਪੀਲ ਕਰਦੇ ਆਂ ਕਿ ਵੱਧ ਵੱਧ ਮੱਠਨ ਦੀ ਕੋਸ਼ਿਸ਼ ਕਰਨ ਕਿ ਦੂਸਰਾ ਉਹਦੇ ਚ ਇੱਕ ਅਸੀਂ ਜਿਹੜੇ ਬੰਦਾ ਬਜਾ ਰਿਹਾ ਜਉਂਗੇ ਤੇ ਸਰੂਨ ਦੀ ਕਮੇਟੀ ਜਿਹੜੀ ਸਿੱਖਾਂ ਦੀ ਇੱਕ ਸਰਬੋਤ ਸੰਸਥਾ ਵਾ ਤੇ ਉਹ ਵੀ ਨਾ ਪਿਛਲੇ ਦੰਨੇ ਸਮੇਂ ਤੋਂ ਚੁਆਰੀ ਹੋਈ ਉਹ ਉਹਦੇ ਕਈ ਮਾਰਟ ਹੋ ਸਕਦੇ ਆ ਪਰ ਹੁਣ ਜੋ ਜਿਗੋਤਵਾਰਾ ਜੂਲਤ ਕਮਿਸ਼ਨ ਨੇ ਬੋਟਾ ਬਣਾਉਣ ਦੀ ਪ੍ਰਕਿਰਿਆ ਆبتدي ਜੀ ਉਹ ਕਾਫੀ ਬੰਦੇ ਬੰਦੇ ਤੋਂ ਉਹ ਸੈਂਸਿਟਿਵ ਵੀ ਬਤਾਇਆ ਵੀ ਗਿਆ ਪਰ ਫਿਰ ਵੀ ਪਤਾ ਨਹੀਂ ਸਿੱਖ ਸੰਤਾ ਜੋ ਬਹੁਤ ਬਹੁਤ ਰੁਚੀ ਕਾਟਿਆ ਤੇ ਇਸ ਤਰਕੇ ਉਹਦੇ ਅਜੇ ਤੱਕ ਕੋਈ ਰਿਪੋਰਟ ਆਇਆ ਕਿ ਜੋ ਪਿਛਲੇ ਇਲੈਕਸ਼ਨ 2011 ਤੇ ਹੋਈ ਆ ਉਹਨੇ ਬਸਾਉ ਦਿੱਤੇ 50% ਵੀ ਬੋਟਾ ਨਹੀਂ ਆਇਆ ਤੇ ਅਸੀਂ ਇਹ ਜੋ ਬੋਟਾ ਕਮਿਸ਼ਨ ਦੇ ਜਿਹੜੇ ਲੱਗੇ ਆ ਸਰੋਂ ਸਾਹਿਬ ਉਹਨਾਂ ਨੂੰ ਸਾਡਾ ਵਾਪਸ ਮਿਲਿਆ ਸੀ ਸਰਜੀਤ ਵੱਲੋਂ ਸਾਡੇ ਵੱਲੋਂ ਕਿ ਇਹਨਾਂ ਦੀ ਡੇਟ ਹੋਰ ਬਧਾਈ ਦੇਣੀ ਚਾਹੀਦੀ ਹੈ ਕਿਉਂਕਿ ਤਾਂ ਜਿਹੜੀਆਂ ਸਾਰੇ ਲੋਕ ਮਨਾ ਸਕਣ ਤੇ ਜਿਹੜਾ ਆਉਣ ਵਾਲੇ ਸਮੇਂ ਤੇ ਇਲੈਕਸ਼ਨ ਹੁੰਦੀ ਹੈ ਦਾ ਸਾਰੇ ਆਪਣਾ ਕੋਲੇ ਛੇੜ ਜਾ ਪਾ ਸਕਣ ਇਹ ਵੀ ਇੱਕ ਵੱਡਾ ਬਹੁਤ ਹੁੰਦਾ ਦੂਸਰਾ ਹਾਂ ਜਿਵੇਂ ਜਿਹੜੇ ਗਰੁੱਪ ਨੇ ਚਾਲੂ ਬੋਟ ਪਾਰਤੀ ਜਿਹੜਾ ਪਿੰਡ ਚੋਂ ਉਹ ਪਿੰਡ ਵਾਲਿਆਂ ਨੂੰ ਨਿਕਾ ਦਾ ਬਕਸੀ ਤੇ ਨਹੀਂ ਕਰਦੇ ਉਹਨਾਂ ਦੇ ਕਹਿੰਦੇ ਕੰਮ ਹੀ ਨਹੀਂ ਆਇਆ ਹੋਰਾਂ ਨੂੰ ਕੰਮ ਦੇਈ ਜਾਣਗੇ ਨਵੇਂ ਬੰਦਿਆਂ ਨੂੰ ਸਿੱਖਾ ਦਾ ਐਸਾ ਮੈਸੇਜ ਬੜਾ ਜਿਹੜਾ ਪੱਟੀ ਤੋਂ ਲਾਜਕੁੱ ਭੁੱਲਦਾ ਤੇ ਪਿੱਛੇ ਦੋ ਤਿੰਨ ਦਿਨ ਹੋ ਗਿਆ ਉੱਥੇ ਇੱਕ ਮਟਰ ਹੋਇਆ ਸ਼ਾਇਦ ਫਿਰ ਜਿਹੜੇ ਤੁਸੀਂ ਉੱਥੇ ਸ਼ਾਇਦ ਚੱਕਰ ਦੀ ਕੀਤੀ ਸੀ ਤੇ ਉਹਦਾ ਮਸਲਾ ਉਹ ਮਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਉਹਰੇ ਮਸਲੇ ਨਹੀਂ ਨਾ ਸੇਜ ਮਸਲਾ ਤੇ ਕੋਈ ਵੀ ਹੋ ਸਕਦਾ ਪਰ ਕਿਸੇ ਨੂੰ ਜਾਨ ਮਾਰ ਦੇਣਾ ਜਾਂ ਕੋਈ ਇਹੋ ਜਿਹੀ ਚੀਜ਼ ਹੈ ਕਿ ਇਹ ਜਿਹੜੇ ਕਿ ਇਹਦੇ ਲਾਰਜ ਆਰਡਰ ਦਾ ਮਤਲਬ ਹੈ ਇਹ ਉਹ ਤੋਂ ਬਾਅਦ ਜਿਹੜੇ ਕਹਿੰਦੇ ਕਿ ਜਦੋਂ ਉਹਨਾਂ ਨੂੰ ਵੱਡਾ ਜਿਗਸਾ ਗਿਆ ਉਹਨੂੰ ਹੌਪੀਟਲ ਜਿਹੜੀ ਗਏ ਤੇ ਉੱਥੇ ਵੀ ਉਹਨਾਂ ਨੂੰ ਬਰਾਬਰ ਦੇਖਿਆ ਨਹੀਂ ਗਿਆ ਜਾਂ ਕੋਈ ਇਲਾਜ ਦੀ ਘਾਟ ਨਾ ਹੋਵੇ ਜਾਂ ਡਾਕਟਰਾਂ ਨੇ ਕੋਈ ਕੰਮ ਹੀ ਨਾ ਲਾਉ। ਤੇ ਹੋਰ ਜਿਹੜੇ ਇਹ ਜਿਹੜੇ ਸਾਡੇ ਘੱਟ ਗਿੰਦੀਆਂ ਦੇ ਹੋ ਗਏ ਬਾਕੀ ਸਿੱਖਾਂ ਨਾਲ ਉਸ ਵਕਤ ਮਤਲਬਿਆਂ ਨੂੰ ਜਿਹੜੀ ਮਸਲੇ ਆ ਜਿਹੜੇ ਸਾਡੇ ਦੇ ਮੇਰਾ ਕੱਲ ਕੱਜ ਜਿੰਦ ਦੇ ਹਨ ਇਤਿਹਾਸਕ ਹਰਮਤਾਂ ਜਾ ਰਹਿਆ। ਉਹ ਚੀਜ਼ ਜਿਹੜੇ ਕਿ ਮੌਜੂਦਾ ਸਰਕਾਰ ਹੈ ਆ ਉਹ ਜਿਹੜੇ ਆ ਕਿ ਉਹਨਾਂ ਦੇ ਪੁਸ਼ਪੰਤਰੀ ਜਿਹੜੇ ਆ ਇਹ ਸਾਡੇ ਜਿਹੜੇ ਜਿਹੜਾ ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਜਿਹਨਾਂ ਨੇ ਸਾਡਾ ਸਪੋਰਟ ਕੀਤੀ ਉਹਨਾਂ ਨੂੰ ਤਾਂ ਭਟਾਇਆ ਜਾ ਰਿਹਾ ਉਹਨਾਂ ਦੇ ਵਿਜਾਇ ਪ੍ਰਤੀਕਿਤ ਜਾ ਰਿਹਾ ਉਹਨਾਂ ਜਿਹਦਾ ਇਹ ਪੁਲਰਸਾ ਲਿਆ ਪੱਟੀ ਤੋਂ ਉਹ ਉਹਨਾਂ ਉਹਨਾਂ ਦਾ ਉਹਨਾਂ ਨਾਲ ਬਹੁਤ ਲੋਕਾਂ ਨੂੰ ਸੰਕੀਟਾ ਜਾ ਰਿਹਾ ਇਹ ਕਈ ਦੋ ਸਾਦੇ ਆ ਕੁਝ ਇਹਨਾਂ ਦੇ ਹੋਰ ਵੀ ਆ ਜਿਹੜੇ ਕਿ ਉਹ ਇਹ ਇਹ ਸੀਜ ਨੂੰ ਬਹੁਤ ਇਹ ਲੋਕਾਂ ਦੇ ਬਹੁਤ ਕਈਆਂ ਤੇ ਛੁੱਟੇ ਪਰਚੇ ਦਰਜ ਵੀ ਕਰ ਦਿੱਤੇ ਜਾਇਆ ਕਈਆਂ ਨੂੰ ਤੁੰਗੀਆਂ ਜਿੰਦਗੀਆਂ ਜਾ ਰਹੀਆਂ ਇਹ ਇਹਦਾ ਵੀ ਅਸੀਂ ਫਰਜ਼ੋਰ ਰੋਧ ਕਰਦੇ ਆਂ ਤੇ ਉਹਨਾਂ ਨੂੰ ਇਹ ਚੇਤਾਵਨੀ ਵੀ ਦੇਣੀ ਚਾਹੁੰਦੇ ਆਂ ਕਿ ਜੇ ਉਹ ਇਹਦੇ ਹੁਕਮ ਤੋਂ ਬਾਹਰ ਰਹੇ ਆਂ ਉਹਦੇ ਤੇ ਅਸੀਂ ਕੋਈ ਫਿਰ ਵੱਡਾ ਹੁੰਦਾ ਉਹਨਾਂ ਦੇ ਖਿਲਾਫ ਵੀ ਕੋਈ ਵੱਡਾ ਸੰਦਰਸ਼ ਕਰਾਂਗੇ ਤਾਂ ਅਸੀਂ ਸਰਕਾਰ ਜੋ ਪੰਜਾਬ ਦੇ ਇੱਥੇ ਇਹ ਛੁੱਟੇ ਦੇ ਹੱਕ ਕਿੰਨਾ ਵੱਡਾ ਬੋਲਾਇਆ ਰਿਹਾ ਤੇ ਉਹਨਾਂ ਨੂੰ ਸਹੀ ਜਵਾਬ ਕਰਦੇ ਤੁਸੀਂ ਕੋਈ ਵੀ ਤੇ ਬੋਲਿਆ ਜਾ ਰਿਹਾ ਹੈ ਕਿ ਕਿਹਦੇ ਬੋਲਿਆ ਜਾ ਰਿਹਾ ਹੈ ਸਾਡੇ ਵੀ ਉੱਥੇ ਵੀ ਐਵੇਂ ਹੀ ਹੈ। ਪੀਰਪੁਰ ਦੇ ਵਿੱਚ ਵੀ ਜਿਹੜੇ ਕੰਪਨੀ ਵੈਦਾਂ ਮੁੰਡੇ ਗਾ ਉਹ ਉੱਥੇ ਵੀ ਐਵੇਂ ਹੀ ਹੈ ਬਿਲਕੁਲ ਸੇਮ। ਤੰਗ ਕਰਦੇ ਐ ਕੰਮ ਨਹੀਂ ਦਿੰਦੇ ਮੁੰਡੇ ਕਹ ਰਿਆ ਨੂੰ। ਹਰੇਕ ਪਰ ਸੇ मतलब ੱੱਕਾ ਸਰਕਾਰ ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਬਜਾਏ ਲੋਕਾਂ ਦੇ ਗੁੱਸਾ ਕਰਦੀ ਹੈ ਕਿ ਸਾਨੂੰ ਵੋਟਾਂ ਨਹੀਂ ਪਾਈਆਂ। ਜਦੋਂ ਮਤਲਬ ਪਰ ਜਿਹੜੇ ਸੀਟਾਂ ਲੋਕਾਂ ਨੇ ਦਿੱਤੀਆਂ ਹੀ ਸੀ ਰਾ ਜੇ ਇਹਨਾਂ ਦੀ ਮਾਰੀਕਾਰ ਬਸਾਰੀਅਤ ਆਹੀ ਲੋਕ ਪਿੱਛੇ ਹਟੇ ਉਹ ਕੰਪਨੀਆਂ ਕਮੀਆਂ ਦੂਰ ਕਰਨ ਦੀ بجائے ਇਹ ਲੋਕਾਂ ਨੂੰ ਕਹਿੰਦੇ ਤੁਸੀਂ ਸਾਨੂੰ ਮੁਰਤਾ ਨਹੀਂ ਬਣੇ